ਤੇ ਲਓ ਜੀ, ਆਪਾਂ ਤੁਹਾਨੂੰ ਲੈ ਆਏ ਹਾਂ ਹੇਅਰ ਹੱਬ ਵਾਲਿਆਂ ਦੇ, ਤੇ ਇਹਨਾਂ ਦਾ ਦਾਅਵਾ ਕੀਤਾ ਵੀ ਇਸ ਵਾਰੀ ਇੰਨੇ ਜ਼ਿਆਦਾ ਐਕਸਾਈਟਿੰਗ ਆਫਰ ਲਾਏ ਨੇ ਵੀ ਜਿਨ੍ਹਾਂ ਨੇ ਸਰਵਿਸ ਨਹੀਂ ਵੀ ਲੈਣੀ, ਉਹ ਵੀ ਸਰਵਿਸ ਲੈਣ ਤੇ ਮਜਬੂਰ ਹੋ ਜਾਣਗੇ। ਇਸ ਤਰ੍ਹਾਂ ਦੇ ਰੇਟ ਰੱਖੇ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਇਹਨਾਂ ਦੇ ਆਫਰ ਨੇ। ਬਾਕੀ ਇਹ ਤੁਸੀਂ ਡਿਸਾਈਡ ਕਰੋਗੇ ਵੀ ਸੱਚੀ ਜਿਹੜੇ ਆਫਰ ਇੰਨੇ ਜ਼ਿਆਦਾ ਐਕਸਾਈਟਿੰਗ ਨੇ ਤੇ ਰੇਟ ਇੰਨੇ ਜ਼ਿਆਦਾ ਬੈਸਟ ਨੇ ਕਿ ਨਹੀਂ। ਬਾਕੀ ਜਾਣਕਾਰੀ ਲੈ ਲੈਂਦੇ ਆ ਤੇ ਕਮੈਂਟ ਬਾਕਸ 'ਚ ਦੱਸਦੇ ਰਹੋ ਵੀ ਅਹ, ਕਿਸ ਤਰ੍ਹਾਂ ਦੇ ਜਿਹੜੇ ਰੇਟ ਨੇ ਇਹਨਾਂ ਦੇ ਤੁਹਾਨੂੰ ਲੱਗੇ। ਤੇ ਬਾਕੀ ਜਾਣਕਾਰੀ ਮੈਮ ਤੋਂ ਲੈ ਲੈਂਦੇ ਆ। ਮੈਮ ਮੈਨੂੰ ਲੱਗਦਾ ਬਿਜ਼ੀ ਨੇ। ਹਾਂਜੀ ਮੈਮ, ਕੀ ਹਾਲ ਨੇ ਜੀ?
ਹਾਂਜੀ ਸਰ, ਵਧੀਆ।
ਤੇ ਦੱਸ ਦਿਓ ਸਾਡੇ ਜਿਹੜੇ ਵਿਊਅਰ ਨੇ ਉਹਨਾਂ ਨੂੰ ਵੀ ਕੀ ਬਿਊਟੀ ਸਰਵਿਸਿਜ਼ ਤੇ ਇਸ ਵਾਰੀ ਆਫਰ ਆਪਾਂ ਨੇ ਲਾਏ ਨੇ।
ਹਾਂਜੀ, ਇਸ ਵਾਰ ਦੇ ਬਹੁਤ ਐਕਸਾਈਟਿੰਗ ਆਫਰਸ ਨੇ, ਜਿਨ੍ਹਾਂ ਨੂੰ ਕਸਟਮਰ ਸੁਣ ਕੇ, ਮਤਲਬ ਜਿਨ੍ਹਾਂ ਨੇ ਸਰਵਿਸ ਨਹੀਂ ਵੀ ਲੈਣੀ ਸੀ, ਉਹ ਵੀ ਸਰਵਿਸਿਜ਼ ਲੈਣਗੇ।
ਮਤਲਬ ਉਹ ਵੀ ਸਰਵਿਸ ਲੈਣ ਤੇ ਮਜਬੂਰ ਹੋ ਜਾਣਗੇ। ਹਾਂਜੀ।
ਹਾਂਜੀ ਹਾਂਜੀ।
ਤੇ ਕੀ ਆਫਰ ਨੇ ਫਿਰ? ਵੇਟ ਨਾ ਕਰਾਓ, ਜਲਦੀ ਜਲਦੀ ਦੱਸ ਦਿਓ ਜੀ।
ਹਾਂਜੀ, ਆਫਰਸ ਤਾਂ ਦੱਸਾਂਗੇ, ਆਫਰ ਤਾਂ ਆਪਾਂ ਦੱਸਾਂਗੇ ਵੀਡੀਓ ਦੇ ਲਾਸਟ ਦੇ ਵਿੱਚ। ਐਂਡ ਹੁਣ ਸਰਵਿਸਿਜ਼ ਦੱਸਦੇ ਹਾਂ। Skin, makeup, hair, nails, nail extensions, eyelashes extension. And ਹੁਣ ਜਦੋਂ ਆਪਾਂ ਗੱਲ ਕਰ ਲਈਏ ਹੇਅਰਸ ਦੀ, ਆਪਣੇ ਕੋਲ burn hairs, damage hairs, dry hairs, ਹਰ ਤਰ੍ਹਾਂ ਦਾ ਹੇਅਰ ਆਉਂਦਾ ਆਪਣੇ ਕੋਲ। ਆਪਣੇ ਕੋਲ ਹਰ ਤਰ੍ਹਾਂ ਦਾ ਟ੍ਰੀਟਮੈਂਟ ਹੈ ਇਹਨਾਂ ਦੀ, ਠੀਕ ਹੈ।
ਓਕੇ ਜੀ।
ਐਂਡ ਹੁਣ ਆਪਾਂ ਗੱਲ ਕਰ ਲਈਏ ਸਕਿਨ ਦੀ, ਪਿਗਮੈਂਟਡ ਸਕਿਨ ਆਉਂਦੀ ਹੈ ਐਂਡ ਪਿੰਪਲਸ ਵਾਲੀ, ਠੀਕ ਹੈ, ਬਲੈਕ ਹੈਡਸ ਵਗੈਰਾ ਹੁੰਦੇ ਨੇ, ਉਹਦੇ ਲਈ ਵੀ ਆਪਣੇ ਕੋਲ ਟ੍ਰੀਟਮੈਂਟ ਹੈਗੇ ਨੇ।
ਮਤਲਬ ਸੌ ਪਰਸੈਂਟ ਇਲਾਜ ਹੁੰਦਾ ਉਹਦਾ ਜੀ?
ਹਾਂਜੀ ਹਾਂਜੀ ਸਰ। ਐਂਡ ਜੋ ਕਿ ਆਪਾਂ ਮੇਕਅਪ ਮੇਕਅਪ ਬੇਸਿਕ ਮੇਕਅਪ ਤੋਂ ਲੈ ਕੇ H D makeup, ultra H D ਤੱਕ ਹਰ ਤਰ੍ਹਾਂ ਦਾ ਮੇਕਅਪ ਆਪਣੇ ਕੋਲ।
ਹੂੰ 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 ਸਰਵਿਸਿਜ਼ ਬਾਰੇ ਤਾਂ ਤੁਸੀਂ ਬਹੁਤ ਵਧੀਆ ਦੱਸਤਾ, ਤੇ ਹੁਣ ਜ਼ਿਆਦਾ ਵੇਟ ਨਾ ਕਰਾਓ ਤੇ ਜਿਹੜੇ ਆਫਰ ਲਾਏ ਨੇ ਉਹਨਾਂ ਤੇ ਵੀ ਚੱਲਣਾ ਪਾਓ।
ਹਾਂਜੀ, ਦੱਸ ਦੇ ਆਫਰਸ ਬਾਰੇ ਵੀ। ਐਂਡ ਜੋ ਆਪਣੇ ਮਤਲਬ ਨਾਰਮਲ ਡੇਜ਼ ਦੇ ਵਿੱਚ ਪ੍ਰਾਈਸ ਚੱਲਦੇ ਆ ਨਾ, ਚਾਰ ਹਜ਼ਾਰ ਦੇ ਵਿੱਚ ਹੁੰਦੀ ਹੈ ਸਮੂਥਨਿੰਗ ਪਲੱਸ ਕੈਰਾਟਿਨ, ਉਹ ਸਿਰਫ ਆਪਾਂ ਦੋ ਹਜ਼ਾਰ ਦੇ ਵਿੱਚ ਕਰ ਰਹੇ ਹਾਂ ਹੁਣ, ਠੀਕ ਹੈ, ਪੰਜਾਹ ਪਰਸੈਂਟ ਆਫ ਦੇ ਵਿੱਚ ਕੈਰਾਟਿਨ।
ਮਤਲਬ ਟੋਟਲ ਰੇਟ ਸਾਰੇ ਅੱਧੇ ਕਰਤੇ ਹੈ ਜੀ?
ਹਾਂਜੀ ਹਾਂਜੀ ਬਿਲਕੁਲ। ਮਤਲਬ ਜੋ ਆਪਾਂ ਕੈਰਾਟਿਨ ਪਹਿਲਾਂ ਦੋ ਹਜ਼ਾਰ ਦੇ ਵਿੱਚ ਕਰਦੇ ਸੀਗੇ, ਹੁਣ ਸਿਰਫ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਮਿਲੇਗੀ, ਠੀਕ ਹੈ।
ਓਕੇ ਜੀ।
ਹਾਂਜੀ, ਐਂਡ ਨੈਨੋਪਲਾਸਟੀਆ ਵਗੈਰਾ ਤਿੰਨ ਹਜ਼ਾਰ ਤੋਂ ਸਟਾਰਟ ਹੁੰਦਾ ਸੀ, ਹੁਣ ਸਿਰਫ ਪੰਦਰਾਂ ਸੌ ਦੇ ਵਿੱਚ। ਬੋਟੌਕਸ ਤਿੰਨ ਹਜ਼ਾਰ ਤੋਂ ਸਟਾਰਟ ਹੁੰਦਾ ਸੀ, ਉਹ ਵੀ ਸਿਰਫ ਪੰਦਰਾਂ ਸੌ ਦੇ ਵਿੱਚ ਹੋਏਗਾ, ਮਤਲਬ ਹਾਫ ਰੇਟ ਦੇ ਵਿੱਚ ਹੋਏਗਾ ਹੇਅਰ ਦੀ ਸਰਵਿਸ।
ਮਤਲਬ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ, ਇਹ ਇਕੱਲੀਆਂ ਹੇਅਰ ਸਰਵਿਸਿਜ਼ ਤੇ ਲਾਈਆਂ ਨੇ ਜਾਂ ਬਾਕੀ ਤੇ ਵੀ ਹੈਗੀਆਂ ਨੇ?
ਹਾਂਜੀ। ਨਹੀਂ ਨਹੀਂ ਮੇਕਅਪ ਦੇ ਜਿੱਦਾਂ ਆਪਾਂ ਪਹਿਲਾਂ ਕਰਦੇ ਸੀਗੇ ਹਜ਼ਾਰ ਦੇ ਵਿੱਚ ਮੇਕਅਪ, ਪਾਰਟੀ ਮੇਕਅਪ, ਹੁਣ ਉਹ ਸਿਰਫ ਤੁਹਾਨੂੰ ਮਿਲੇਗਾ ਪੰਜ ਸੌ ਦੇ ਵਿੱਚ। ਬ੍ਰਾਈਡਲ ਪੈਕੇਜ ਆਪਾਂ ਸਟਾਰਟ ਕਰਦੇ ਸੀਗੇ ਦਸ ਹਜ਼ਾਰ ਤੋਂ ਵਿਦ ਸਕਿਨ ਸਰਵਿਸ, ਹੁਣ ਤੁਹਾਨੂੰ ਮਿਲੇਗਾ ਪੰਜ ਹਜ਼ਾਰ ਦੇ ਵਿੱਚ with skin service. And facial ਦੀ ਗੱਲ ਕਰ ਲਈਏ, ਫੇਸ਼ੀਅਲ ਆਪਾਂ ਪਹਿਲਾਂ ਕਰਦੇ ਸੀਗੇ ਅੱਠ ਸੌ ਤੋਂ ਸਟਾਰਟਿੰਗ, ਹੁਣ ਹੋਏਗਾ ਚਾਰ ਸੌ ਤੋਂ ਸਟਾਰਟ ਹੋਏਗਾ simple facial.
okay
And hydra facial ਦੋ ਹਜ਼ਾਰ ਦੇ ਵਿੱਚ ਕਰਦੇ ਸੀਗੇ, ਹੁਣ ਉਹ ਸਟਾਰਟ ਹੋ ਰਿਹਾ ਆਪਣੇ ਹਜ਼ਾਰ ਤੋਂ।
ਮੈਮ, ਅੱਜ ਕੱਲ੍ਹ ਜਿਵੇਂ ਅਸੀਂ ਵੀ ਸੁਣਦੇ ਹਾਂ ਮਾਰਕੀਟ ਦੇ ਵਿੱਚ ਹਾਈਡਰਾ ਫੇਸ਼ੀਅਲ ਦਾ ਬੜਾ ਜਿਹੜਾ ਹੈਗਾ ਰੌਲਾ ਪੈ ਰਿਹਾ, ਕੀ ਹੁੰਦਾ ਜੀ ਇਹ? ਇਹਦੇ ਬਾਰੇ ਥੋੜਾ ਜਿਹਾ ਜਾਣਨਾ ਪਾਓ।
ਹਾਂਜੀ ਸਰ, ਹਾਈਡਰਾ ਫੇਸ਼ੀਅਲ ਦੇ ਮਤਲਬ ਬੈਨੀਫਿਟਸ ਹੁੰਦੇ ਨੇ, ਬਲੈਕ ਹੈਡਸ ਵਗੈਰਾ ਹੁੰਦੇ ਆ, ਵਾਈਟ ਹੈਡਸ ਹੁੰਦੇ ਆ, ਪਿੰਪਲਸ ਹੁੰਦੇ ਆ, ਉਹਨਾਂ ਲਈ ਹੁੰਦਾ ਬੈਸਟ ਇਹ। ਆਪਾਂ ਇਹਦੇ ਵਿੱਚ ਸਰ ਪ੍ਰੋਡਕਟਸ ਵੀ ਬਹੁਤ ਅੱਛੇ ਯੂਜ਼ ਕਰਾਂਗੇ।
ਓਕੇ।
ਹਾਂਜੀ।
ਮੈਂ ਇਹੀ ਕੁਐਸਚਨ ਤੁਹਾਨੂੰ ਪੁੱਛਣ ਲੱਗਿਆ ਸੀ ਵੀ ਬਹੁਤੇ ਲੋਕਾਂ ਦੇ ਨਾ ਦਿਮਾਗ 'ਚ ਆਊਗਾ ਵੀ ਪਤਾ ਨਹੀਂ ਪ੍ਰੋਡਕਟ ਕਿਸ ਤਰ੍ਹਾਂ ਦੇ ਯੂਜ਼ ਕਰਨਗੇ।
ਨਹੀਂ ਨਹੀਂ ਆਪਾਂ ਹਾਈਡਰਾ ਬੂਸਟ ਵਾਲੇ ਹੀ ਪ੍ਰੋਡਕਟ ਯੂਜ਼ ਕਰਾਂਗੇ ਸਾਰੇ।
ਮਤਲਬ ਜਿਹੜੇ ਪ੍ਰੋਡਕਟ ਪੱਚੀ ਸੌ ਜਾਂ ਤਿੰਨ ਹਜ਼ਾਰ 'ਚ ਯੂਜ਼ ਹੁੰਦੇ ਨੇ, ਉਹੀ ਆਪਾਂ ਅੱਧੇ ਰੇਟਾਂ ਵਾਲੇ 'ਚ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਮੈਮ, ਤੇ ਹੁਣ ਮੈਨੂੰ ਇਹ ਦੱਸੋ ਵੀ ਇਹ ਆਫਰ ਕਦੋਂ ਤੋਂ ਸ਼ੁਰੂ ਹੋ ਰਿਹਾ ਤੇ ਕਦੋਂ ਤੱਕ ਚੱਲੇਗਾ?
ਆਪਣੀ ਆਫਰ ਸਟਾਰਟ ਹੋ ਰਹੀ ਹੈ ਫਸਟ ਫੈਬ ਤੋਂ, ਫੈਬ ਦਾ ਕੰਪਲੀਟ ਮੰਥ ਚੱਲੇਗੀ ਇਹ ਪੂਰਾ ਮੰਥ।
ਮਤਲਬ ਪੂਰੇ ਕ- ਅਹ ਜਿਹੜਾ ਫੈਬ ਦੇ ਮਹੀਨੇ ਦੇ ਵਿੱਚ ਲੋਕ ਇਹਦੀ ਜਿਹੜੀ ਹੈਗੀ ਆ ਅਵੇਲ ਕਰ ਸਕਦੇ ਨੇ।
ਹਾਂਜੀ।
ਉਸ ਤੋਂ ਇਲਾਵਾ ਹੁਣ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ, ਸਪੋਰਟ ਕਰੂਗਾ, ਉਹਨੂੰ ਕੀ ਖਾਸ ਦੇ ਰਹੇ?
ਹਾਂਜੀ, ਜੋ ਸਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਫਸਟ ਫਾਈਵ ਕਸਟਮਰਸ ਨੂੰ ਫੇਸ਼ੀਅਲ ਬਿਲਕੁਲ ਫ੍ਰੀ ਮਿਲੇਗਾ।
ਅੱਛਾ ਜੀ, ਮਤਲਬ ਕੋਈ ਵੀ ਉਹ ਸਰਵਿਸ ਲੈਂਦੇ ਨੇ ਤਾਂ ਤੁਸੀਂ ਫੇਸ਼ੀਅਲ ਫਸਟ ਫਾਈਵ ਕਸਟਮਰ ਨੂੰ ਫ੍ਰੀ ਦੇ ਰਹੇ ਹੋ।
ਹਾਂਜੀ ਹਾਂਜੀ।
ਮਤਲਬ ਇਹ ਤਾਂ ਤੁਸੀਂ ਮਤਲਬ ਸੋਨੇ ਤੇ ਸੁਹਾਗਾ ਕਰਤਾ।
ਤੇ ਹੁਣ ਲਾਸਟ ਮੈਮ ਕੀ ਕਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਆਪਣੀ ਜਲਦੀ ਤੋਂ ਜਲਦੀ ਬੁਕਿੰਗਸ ਕਰਵਾਓ ਐਂਡ ਆਣਾ ਵੀ ਬਹੁਤ ਜ਼ਿਆਦਾ ਈਜ਼ੀ ਹੈ। ਸਲੂਨ ਦੇ ਵਿੱਚ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੋਰਡ ਲੱਗਿਆ ਹੋਇਆ ਹੇਅਰ ਹੱਬ ਦਾ।
ਇੱਥੇ ਪਹੁੰਚ ਜਾਣਾ ਤੁਸੀਂ।
ਹਾਂਜੀ।
ਤੇ ਮੈਮ ਨੇ ਬਹੁਤ ਵਧੀਆ ਤਰੀਕੇ ਨਾਲ ਸਾਰੇ ਜਿਹੜੇ ਸਰਵਿਸਿਜ਼ ਨੇ ਉਹਦੀ ਜਾਣਕਾਰੀ ਦੇਤੀ। ਬਾਕੀ ਹੁਣ ਦੇਖਦੇ ਹਾਂ ਵੀ ਕਿਵੇਂ ਤੁਸੀਂ ਇਸ ਚੀਜ਼ ਨੂੰ ਅਵੇਲ ਕਰਦੇ ਹੋ। ਫਟਾਫਟ ਇਹਨਾਂ ਕੋਲੇ ਆਓ, ਇਹਨਾਂ ਦਾ ਨੰਬਰ ਆ ਰਿਹਾ ਸਕਰੀਨ ਤੇ, ਇਹਦੇ ਤੇ ਕਾਲ ਕਰਕੇ ਬੁਕਿੰਗਸ ਕਰਵਾ ਲਓ, ਕਿਉਂਕਿ ਪਹਿਲੇ ਪੰਜ ਕਸਟਮਰ ਨੂੰ ਹੋਰ ਵੀ ਬੈਨੀਫਿਟ ਦੇ ਰਹੇ ਨੇ, ਫੇਸ਼ੀਅਲ ਬਿਲਕੁਲ ਫ੍ਰੀ ਕਰਕੇ ਦੇ ਰਹੇ ਨੇ। ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ ਅੱਗੇ ਵੀ ਮਿਲਦੇ ਰਹਾਂਗੇ ਜੀ।